ਮੈਂ ਮਨੋਜ ਚੌਹਾਨ ਭਾਵਾ ਦਾਸ ਤੋਂ, ਪੰਜਾਬ ਪ੍ਰਧਾਨ ਵਪਾਰ ਸੈੱਲ, ਤੇ ਲੱਖ ਲੱਖ ਵਧਾਈਆਂ ਦਿੰਦਾ ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਇੰਡੀਆ ਨੂੰ, ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ 2024 ਦੀਆਂ, ਲੋਹੜੀ ਦੀਆਂ, ਮਾਘੀ ਦੀਆਂ। ਤੇ ਆਪਣੇ ਬੱਚਿਆਂ ਨੂੰ ਬਚਾ ਕੇ ਰੱਖਣਾ, ਚਾਈਨਾ ਡੋਰ ਤੋਂ ਬਹੁਤ ਵਰਤੋਂ ਨਹੀਂ ਕਰਨੀ। ਕਿਸੇ ਨੇ ਕੋਈ ਸ਼ਰਾਰਤ ਕਰਦਾ ਆ, ਉਹਦੇ ਬਾਰੇ ਦੱਸਣਾ ਵਾ ਕਿ ਵੀ ਕੌਣ ਚਾਈਨਾ ਡੋਰ ਵੇਚ ਰਿਹਾ, ਕਰ ਰਿਹਾ ਵਾ। ਪ੍ਰਸ਼ਾਸਨ ਨੂੰ ਦੱਸੋ ਤੁਸੀਂ ਕਿ ਆਪਣਾ ਬੱਚੇ ਬਚ ਸਕਣ ਤੇ ਆਪ ਵੀ ਬੱਚਿਆਂ 'ਤੇ ਗੌਰ ਕਰਨਾ ਆ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।
ਕਿਵੇਂ ਦੇਖਦੇ ਹੋ, ਚਾਈਨਾ ਡੋਰ ਦੇ ਨਾਲ ਕਈ ਵਾਰ ਪੰਛੀ ਹੁੰਦੇ ਆ, ਰੋਡਾਂ 'ਤੇ ਆਉਂਦੇ ਜਾਂਦੇ ਆਪਾਂ ਦੇਖਦੇ ਹਾਂ, ਵਿਚਾਰੇ ਉਹਦੀ ਲਪੇਟ ਦੇ ਵਿੱਚ ਆ ਜਾਂਦੇ ਆ। ਫਿਰ ਆਪਣੇ ਵਰਗਾ ਭੈਣ ਭਾਈ ਕੋਈ ਰਿਸ਼ਤੇਦਾਰੀ 'ਚ ਜਾਂਦਾ, ਉਹ ਵੀ ਚਾਈਨਾ ਡੋਰ ਦਾ ਸ਼ਿਕਾਰ।
ਕੱਲ੍ਹ ਪਰਸੋਂ ਦੀ ਗੱਲ ਆ, ਮੈਂ ਉੱਧਰੋਂ ਤੁਰਿਆ ਆ ਰਿਹਾ ਸੀ ਘੰਟਾ ਘਰ ਸਾਈਡ ਤੋਂ। ਉੱਥੇ ਇੱਕ ਬੰਦੇ ਦੇ ਕੋਟ ਕੂਟ ਸਭ ਕੁਝ ਉਹਦਾ ਵਿਚਾਰੇ ਦੇ ਕੱਪੜੇ ਪਾਟ ਗਏ, ਸਾਰਾ ਕੁਝ ਹੋ ਗਿਆ, ਵੱਢਿਆ ਗਿਆ, ਇੰਨੀ ਮਤਲਬ ਘਾਤਕ ਆ ਇਹ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਇਹਦੇ ਲਈ?
ਸਰਕਾਰ ਨੂੰ ਇਹ ਕਹਿੰਦੇ ਵੀ ਸਖਤਾਈ ਨਾਲ ਪੇਸ਼ ਆਉਣਾ ਚਾਹੀਦਾ। ਜੇ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ, ਉਹਦੀ ਸਿਫਾਰਸ਼ ਨਹੀਂ ਕਰਨੀ ਚਾਹੀਦੀ, ਉਹਨੂੰ ਹੋਰ ਦੱਸਣਾ ਚਾਹੀਦਾ ਵੀ ਇਹਨੂੰ ਬੰਦ ਕਰ, ਇਹ ਕੰਮ ਚੰਗਾ ਨਹੀਂ ਹੈ ਤੇਰੇ ਲਈ।
ਅੱਛਾ, ਕਿਵੇਂ ਦੇਖਦੇ, ਕਈ ਵਾਰੀ ਨਾ ਪ੍ਰਸ਼ਾਸਨ ਨੂੰ ਤੇ ਪੁਲਿਸ ਮੁਲਾਜ਼ਮਾਂ ਨੂੰ ਪਤਾ ਨਹੀਂ ਲੱਗਦਾ ਡੋਰ ਚਾਈਨਾ ਕਿੱਥੋਂ ਮਿਲਦੀ ਹੈ, ਪਰ ਛੋਟੇ ਛੋਟੇ ਬੱਚੇ ਹੁੰਦੇ ਆ, ਗੱਟੂ ਲੈ ਆਉਂਦੇ ਆ ਲੁਕ ਛੁਪ ਕੇ ਮਾਪਿਆਂ ਤੋਂ ਵੀ, ਮਾਪੇ ਨੇ ਤੇ ਪਰਿਵਾਰਾਂ
ਡਰੋਨ ਕੀ ਸਰਕਾਰ ਕਹਿ ਰਹੀ ਹੈ ਵੀ ਡਰੋਨ ਉਡਾਉਣਗੇ, ਜੇ ਕੋਈ ਬੱਚਾ ਚਾਈਨਾ ਡੋਰ ਫੜਿਆ ਗਿਆ, ਉਹਨੂੰ ਸਜ਼ਾ ਵੀ ਹੋਊਗੀ, ਜੁਰਮਾਨਾ ਵੀ ਹੋਊਗਾ ਉਹਨੂੰ ਤੇ ਬਖਸ਼ਿਆ ਨਹੀਂ ਜਾਊਗਾ।
ਪਰ ਥੋੜ੍ਹੇ ਜਿਹੇ ਪੈਸੇ ਕਮਾਉਣ ਦੀ ਖਾਤਰ ਕਈ ਬੰਦੇ ਇਹ ਜਿਹੜੀ ਡੋਰ ਆ ਲੁਕ ਛੁਪ ਕੇ ਵੇਚਦੇ ਆ, ਅਲੱਗ-ਅਲੱਗ ਤਰੀਕੇ ਨਾਲ ਵੇਚਦੇ ਆ।
ਉਹ ਕੋਈ ਸਾਨੂੰ ਦੱਸੇ ਤਾਂ ਅਸੀਂ ਉਹਦੀ ਫੜਾਵਾਂਗੇ ਵੀ ਉਹਨੂੰ ਤੇ ਸਖਤਾਈ ਵੀ ਕਰਾਵਾਂਗੇ ਪ੍ਰਸ਼ਾਸਨ ਤੋਂ ਵੀ।
ਤੁਹਾਡੇ ਮੁਹੱਲੇ ਵਾਰਡ ਦੇ ਵਿੱਚ ਤੁਹਾਨੂੰ ਅਗਰ ਪਤਾ ਲੱਗਦਾ ਤੇ ਸਖਤੀ ਨਾਲ ਕਾਰਵਾਈ ਕਰਾਓਗੇ?
ਸਖਤੀ ਨਾਲ ਕਾਰਵਾਈ ਕਰਾਵਾਂਗੇ ਉਹਦੇ 'ਤੇ। ਜੇ ਚਾਈਨਾ ਡੋਰ ਕੋਈ ਵੇਚਦਾ, ਕਰਦਾ, ਕੋਈ ਲੁਕੋ ਕੇ ਵੀ ਕੰਮ ਕਰਦਾ, ਤਾਂ ਵੀ ਸਾਨੂੰ ਕੋਈ ਦੱਸਿਆ ਜਾਵੇ ਤਾਂ ਅਸੀਂ।
ਆਪਣੇ ਸੰਗਠਨ ਸੰਸਥਾ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ, ਮਿਸਟਰ ਭਾਵਾ ਦਾਸ ਵੱਲੋਂ ਸਾਰੇ ਸਮਾਜ ਨੂੰ, ਸਾਰੇ ਭਾਰਤੀ ਵਾਲਮੀਕੀ ਸਮਾਜ ਨੂੰ ਲੱਖ ਲੱਖ ਵਧਾਈ ਦਿੰਦਾ ਆਪਣੇ ਵੱਲੋਂ। ਸਾਡੇ ਭਾਈ ਸਾਹਿਬ ਵੱਡੇ ਨਰੇਸ਼ ਧਗਾਨ ਜੀ, ਚੇਅਰਮੈਨ ਸਾਹਿਬ ਸਾਡੇ, ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ। ਜਿੰਨੀ ਸਾਡੀ ਭਾਵਾ ਦਾ ਟੀਮ ਆ, ਜਿੰਨੇ ਵੀ ਸਾਡੇ ਲੀਡਰ ਆ ਸਮਾਜ ਦੇ, ਸਾਰੇ ਮੇਰੇ ਭਰਾਵਾਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਜੈ ਸੰਵਿਧਾਨ।